ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਇੱਕ ਨਵੀਂ ਅਪਡੇਟ। ਇਹ ਨਵੀਂ ਅਪਡੇਟ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਅੱਜ ਕਿ ਇੱਕ ਨਵੀਂ ਭਰਤੀ ਪੰਜਾਬ ਦੇ ਵਿੱਚ ਆਈ ਹੈ, ਉਹ ਕਿਹੜੇ ਕਿਹੜੇ ਕੈਂਡੀਡੇਟ ਭਰ ਸਕਦੇ ਆ, ਕਿਹੜੇ ਕਿਹੜੇ ਕੈਂਡੀਡੇਟ ਨਹੀਂ ਭਰ ਸਕਦੇ, ਸਾਰਾ ਕੁਝ ਦੱਸਾਂਗੇ। ਉਸ ਤੋਂ ਬਾਅਦ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਰਾਜੇ। ਬਾਕੀ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਸੌਖੇ ਤਰੀਕੇ ਨਾਲ ਕਰਨ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਰਾਜੇ, ਜੇ ਕੋਈ ਕਹਿੰਦੇ ਪੰਜਾਬ ਪੁਲਿਸ, ਬੀਡੀਓ, ਪੰਜਾਬ ਪਟਵਾਰੀ, ਆਲ ਪੰਜਾਬ ਐਗਜ਼ਾਮ, ਆਲ ਕਲਰਕ ਐਗਜ਼ਾਮ, ਇਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਇਹਦੇ ਵਿੱਚ ਤੁਹਾਡਾ ਆਲ ਪੰਜਾਬ ਐਗਜ਼ਾਮ ਦੇ ਵਿੱਚ ਤੁਹਾਡਾ ਸੀਨੀਅਰ ਅਸਿਸਟੈਂਟ ਵੀ ਕਵਰ ਹੋ ਜਾਊਗਾ ਤੇ ਗਰੁੱਪ ਡੀ ਵੀ ਕਵਰ ਹੋ ਜਾਊਗਾ, ਕਿਉਂਕਿ ਲੈਵਲ ਆਪਣਾ ਹਾਈ ਹੁੰਦਾ ਸਾਰਾ, ਠੀਕ ਹੈ ਜੀ। ਤੇ ਬਾਕੀ ਇਹਦੇ ਇਹ ਰਾਜੇ, ਤੁਸੀਂ ਐਪ ਦੇ ਵਿੱਚ ਤੁਹਾਨੂੰ ਮਿਲਣਗੇ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਵਿਦ ਪੀਡੀਐਫ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ। ਜਿਹੜੇ ਬੱਚੇ ਨੂੰ ਰਾਜੇ ਇੰਗਲਿਸ਼ ਤੇ ਮੈਥ ਨਹੀਂ ਆਉਂਦਾ, ਜਿਹੜੇ ਕਹਿੰਦੇ ਜੀ ਸਾਨੂੰ ਤਾਂ ਪਤਾ ਹੀ ਨਹੀਂ ਕਿ ਮੈਥ ਤੇ ਇੰਗਲਿਸ਼ ਦੇ ਵਿੱਚ ਹੈ ਕੀ ਹੈ, ਤਾਂ ਛੱਡ ਕੇ ਆਉਣੇ ਆ ਜੀ, ਉਹਨਾਂ ਵਾਸਤੇ ਰਾਜੇ ਆਪਣੀ ਇਹ ਬੈਚ ਹੈ ਜਿਹੜੇ ਇਹ ਸੋਨੇ ਦੇ ਸੁਹਾਗੇ ਵਾਲੀ ਗੱਲ ਹੈ। ਬਹੁਤ ਸਾਰੀਆਂ ਚੀਜ਼ਾਂ ਨੂੰ ਟ੍ਰਿਕਸ ਦੇ ਨਾਲ ਤੇ ਬਹੁਤ ਵਧੀਆ ਤਰੀਕੇ ਨਾਲ ਕਰਵਾਵਾਂਗੇ ਆਪਾਂ, ਠੀਕ ਹੈ ਜੀ। ਬਾਕੀ ਤੁਸੀਂ ਇਹਦੇ ਵਾਸਤੇ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ। ਜਿਹੜੇ ਬੱਚਿਆਂ ਨੇ ਇਹਦਾ ਕੋਰਸ ਲੈਣਾ, ਐਂਡਰੋਇਡ ਫੋਨ ਵਾਲੇ ਬੱਚੇ, ਜਿਨ੍ਹਾਂ ਬੱਚੇ ਕੋਲ ਆਈਫੋਨ, ਉਹਨਾਂ ਨੇ ਐਪ ਡਾਊਨਲੋਡ ਕਰਨੀ, ਕਲਾਸ ਪਲੱਸ ਤੇ ਓ ਆਰ ਜੀ ਕੋਡ ਇਹ ਫਿਲ ਕਰਨਾ, ਤਾਂ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਕਿ ਆਪਣੇ ਪੰਜਾਬ ਪੁਲਿਸ ਦੇ ਵਿੱਚ ਵੀ ਕਾਫੀ ਹੱਦ ਤੱਕ ਕੈਂਡੀਡੇਟ ਤੇ ਦੂਸਰੇ ਫਾਇਰਮੈਨ ਦੇ ਵਿੱਚ ਵੀ ਬਹੁਤ ਕੈਂਡੀਡੇਟ ਸਿਲੈਕਟ ਹੋਇਆ। ਇਸ ਵਾਰ ਵੀ ਆਪਣਾ ਸਭ ਤੋਂ ਜ਼ਿਆਦਾ ਕੈਂਡੀਡੇਟ ਆਪਣੇ ਸਿਲੈਕਟ ਹੋਣੇ ਚਾਹੀਦੇ ਆ ਤੁਹਾਡੀ ਮਿਹਨਤ ਨਾਲ ਤੇ ਆਪਣੇ ਦੋਨਾਂ ਦੇ ਕੰਬੀਨੇਸ਼ਨ ਨਾਲ ਹੀ ਰਾਜੇ ਆਪਾਂ ਅੱਗੇ ਲੰਘ ਸਕਦੇ ਹਾਂ, ਠੀਕ ਹੈ ਜੀ। ਚਲੋ, ਤੇ ਰਾਜੇ ਜਿਹੜੀ ਇਹ ਪੋਸਟ ਨਿਕਲੀ ਹੈ, ਇਹ ਨਿਕਲੀ ਹੈ ਜੀ ਡਿਸਟ੍ਰਿਕਟ ਐਂਡ ਸੈਸ਼ਨ ਕੋਰਟ ਰੂਪਨਗਰ ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਹਾਂ ਰੋਪੜ ਦੇ ਵਿੱਚ ਪੋਸਟਾਂ ਨਿਕਲਣਗੀਆਂ। ਆਲ ਪੰਜਾਬ ਤੋਂ ਕੈਂਡੀਡੇਟ ਇਹਦੇ ਵਿੱਚ ਫਾਰਮ ਭਰ ਸਕਦੇ ਆ। ਕੋਈ ਇਹਦੀ ਫੀਸ ਨਹੀਂ ਹੈਗੀ, ਕੋਈ ਇਹਦੇ 'ਚ ਲਿਖਤੀ ਪੇਪਰ ਨਹੀਂ ਹੈਗਾ। ਟੋਟਲ ਇਹਦੇ ਵਿੱਚ ਪੋਸਟਾਂ ਭਾਈ ਸਾਹਿਬ ਜਿਹੜੀਆਂ ਹੈਗੀਆਂ ਚਾਰ ਹੈ, ਠੀਕ ਹੈ ਜੀ। ਤੇ ਪ੍ਰੋਸੈਸ ਸਰਵਰ ਦੀਆਂ ਪੋਸਟਾਂ, ਜਿਹਦੇ ਵਿੱਚ ਜਨਰਲ ਦੀ ਇੱਕ ਹੈ, ਐਸਸੀ ਦੀ ਇੱਕ ਹੈ, ਹੈਂਡੀਕੈਪਟ ਦੀ ਇੱਕ ਹੈ। ਯੋਗਤਾ ਇਹਦੇ ਵਿੱਚ ਤੁਹਾਡੇ ਤੋਂ ਦਸਵੀਂ ਮੰਗੀ ਗਈ ਹੈ, ਠੀਕ ਹੈ ਜੀ। ਤੇ ਜਿੰਨੀ ਤੁਹਾਡੀ ਕੋਈ ਯੋਗਤਾ ਹੈਗੀ ਉਨੀ ਲਾਉਣੀ ਹੈ। ਅਠਾਰਾਂ ਤੋਂ ਪੈਂਤੀ ਸਾਲ ਜਨਰਲ ਕੈਟਾਗਰੀ ਦੀ ਉਮਰ ਹੈ, ਬਾਕੀਆਂ ਨੂੰ ਤੁਹਾਨੂੰ ਪਤਾ ਕਿ ਪੰਜ ਸਾਲ ਦੀ ਛੋਟ ਹੁੰਦੀ ਹੈ। ਇਸ ਤੋਂ ਬਾਅਦ ਇੱਕ ਵੈਕੈਂਸੀ ਦੇ ਵਿੱਚ ਹੋਰ ਆ, ਉਹ ਹੈਗੀ ਪੀਅਨ ਦੀ, ਜਨਰਲ ਦੀ ਵੈਕੈਂਸੀ ਹੈ। ਜਨਰਲ ਦੀ ਵੈਕੈਂਸੀ ਵਿੱਚ ਸਾਰੇ ਕੈਂਡੀਡੇਟ ਅਪਲਾਈ ਕਰ ਸਕਦੇ ਹੁੰਦੇ ਆ ਤੇ ਇਹ 'ਚ ਵੀ ਉਮਰ ਅਠਾਰਾਂ ਤੋਂ ਪੈਂਤੀ ਸਾਲ ਹੈ। ਜਿਹੜੇ ਕੈਂਡੀਡੇਟ ਲੋਕਲ ਉਹ ਵੀ ਭਰ ਸਕਦੇ, ਦੂਰ ਵਾਲੇ ਵੀ ਭਰ ਸਕਦੇ, ਠੀਕ ਹੈ ਜੀ। ਜਿਹੜੀ ਆ ਹੁਣ ਭਰਤੀ ਹੋਈ ਸੀ, ਉਹਦੇ ਵਿੱਚ ਆਪਣਾ ਇੱਕ ਕੈਂਡੀਡੇਟ ਸਿਲੈਕਟ ਹੋਇਆ, ਕੋਈ ਬੱਚੇ ਨੇ ਰੁਪਈਆ ਨਹੀਂ ਦਿੱਤਾ, ਠੀਕ ਹੈ ਜੀ। ਕੋਈ ਸਿਫਾਰਸ਼ ਨਹੀਂ ਚੱਲੀ, ਆਰਾਮ ਨਾਲ ਉਹ ਬੱਚੇ ਨੂੰ ਨੌਕਰੀ ਮਿਲੀ ਆ। ਉਹ ਵੀਡੀਓ ਦੇਖ ਕੇ ਉਹਨੇ ਫਾਰਮ ਭਰਿਆ ਸੀ, ਠੀਕ ਹੈ ਜੀ। ਚਲੋ, ਦੇਖਣ 'ਚ ਕੋਈ ਹਰਜ ਨਹੀਂ ਜਾਂਦਾ ਹੁੰਦਾ ਰਾਜੇ, ਸਿਰਫ ਤੁਸੀਂ ਇਕੱਲਾ ਪੇਪਰ ਉਹ ਇੰਟਰਵਿਊ ਦੇਣੀ ਹੈ। ਲਾਸਟ ਡੇਟ ਦੇਖ ਸੋ, ਬਾਈ ਚਾਰ ਤਰੀਕ ਲਾਸਟ ਹੈਗੀ। ਵੀਹ ਤਰੀਕ ਨੂੰ ਸਾਰੇ ਕੈਂਡੀਡੇਟ ਆਪਦੇ ਫਾਰਮ ਭੇਜ ਦਿਓ, ਠੀਕ ਹੈ ਜੀ। ਘੱਟੋ ਘੱਟ ਜਿਹੜੇ ਲੇਟ ਹੁੰਦੇ ਆ ਉਹ, ਬਾਕੀ ਤਾਂ ਸਾਰਿਆਂ ਨੇ ਪਹਿਲਾਂ ਭੇਜਣੇ ਆ। ਆਹ ਫਾਰਮ ਹੈ, ਇਹ ਫਾਰਮ ਦਾ ਪਰੋਫਾਰਮਾ ਤੁਹਾਨੂੰ ਮੈਂ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਦੇ ਦਿੰਦਾ, ਉੱਥੋਂ ਤੁਸੀਂ ਫਾਰਮ ਕਢਵਾ ਸਕਦੇ ਹੋ। ਇੱਥੇ ਤੁਸੀਂ ਆਪਣੀ ਪੋਸਟ ਪਾ ਦੇਣੀ ਹੈ, ਇੱਥੇ ਆਪਣੀ ਪਾਸਪੋਰਟ ਸਾਈਜ਼ ਦੀ ਫੋਟੋ ਲਾ ਦੇਣੀ ਹੈ, ਇੱਥੇ ਜਿਹੜੀ ਤੁਸੀਂ ਪੋਸਟ ਵਾਸਤੇ ਭਰਿਆ ਹੈਗਾ ਉਹ ਭਰ ਦੇਣਾ ਹੈਗਾ। ਜਦੋਂ ਦੋਨੇ ਪੋਸਟਾਂ ਵਾਸਤੇ ਭਰਨਾ ਹੈਗਾ ਤਾਂ ਦੋ ਫਾਰਮ ਲੱਗਣਗੇ, ਕੋਈ ਫੀਸ ਨਹੀਂ। ਆਹ ਸਾਰਾ ਕੁਝ ਲਿਖਿਆ ਹੋਇਆ। ਇੱਥੇ ਤੁਸੀਂ ਕੀ ਕਰਨਾ, ਆਪਦਾ ਨੇਮ ਭਰਨਾ, ਠੀਕ ਹੈ ਜੀ, ਤੇ ਫਾਦਰ ਜਾਂ ਹਸਬੈਂਡ ਦਾ ਨਾਮ, ਡੇਟ ਆਫ ਬਰਥ, ਜਿਹੜਾ ਐਡਰੈਸ ਤੁਸੀਂ ਇੱਥੇ ਪਾਓਗੇ ਉਹੀ ਐਡਰੈਸ ਆਪਣਾ ਇੱਥੇ ਪਾ ਦਿਓ।
ਇੱਥੇ ਤੁਸੀਂ ਆਪਦਾ ਕੰਟੈਕਟ ਨੰਬਰ ਪਾ ਦਿਓ, ਇੱਥੇ ਆਪਦੀ ਈਮੇਲ ਆਈਡੀ, ਇੱਥੇ ਕੈਟਾਗਰੀ, ਕੈਟਾਗਰੀ ਜਨਰਲ ਹੈਗਾ ਤਾਂ ਜਨਰਲ ਪਾ ਦਿਓ। ਜੇ ਕੋਈ S C, B C other category ਨਾਲ ਸੰਬੰਧ ਰੱਖਦਾ, ਉਹ ਕੈਂਡੀਡੇਟ ਨੇ ਸਰਟੀਫਿਕੇਟ ਵੀ ਨਾਲ ਲਾਉਣਾ। ਐਜੂਕੇਸ਼ਨ ਕੁਆਲੀਫਿਕੇਸ਼ਨ ਦਸਵੀਂ ਤੋਂ ਬਾਰ੍ਹਵੀਂ ਤੋਂ ਜ਼ਿਆਦਾ ਕਿਸੇ ਕੈਂਡੀਡੇਟ ਨੇ ਨਹੀਂ ਲਾਉਣੀ, ਠੀਕ ਹੈ। ਜੇਕਰ ਤੁਹਾਡੇ ਕੋਈ ਕ੍ਰਿਮੀਨਲ ਕੇਸ ਹੈਗਾ, ਯੈਸ ਕਰ ਦਿਓ, ਜੇ ਨਹੀਂ ਹੈਗਾ ਨੋ ਕਰ ਦਿਓ। ਇਹ ਫਾਰਮ ਐਡਾ ਕੁ ਫਾਰਮ ਹੈਗਾ। ਇਹ ਫਾਰਮ ਭਰਨ ਤੋਂ ਬਾਅਦ ਤੁਸੀਂ ਆਪਣੇ ਇੱਥੇ ਸਿਗਨੇਚਰ ਕਰ ਦਿਓ, ਠੀਕ ਹੈ ਜੀ। ਪ੍ਰੂਫ ਕੀ ਨਾਲ ਲਾਉਣੇ ਆ? ਡੇਟ ਆਫ ਬਰਥ ਵਾਸਤੇ ਜੇ ਕਿਸੇ ਕੋਲ date of birth the certificate ਹੈਗਾ, ਠੀਕ ਹੈ। ਜੇ ਨਹੀਂ ਹੈਗਾ ਤਾਂ ਤੁਸੀਂ ਆਪਣਾ ਦਸਵੀਂ ਦਾ ਸਰਟੀਫਿਕੇਟ ਤੇ ਅਪਲੋਡ ਕਰ ਸਕਦੇ ਹੋ। ਐਜੂਕੇਸ਼ਨ ਕੁਆਲੀਫਿਕੇਸ਼ਨ ਸਰਟੀਫਿਕੇਟ ਤੁਸੀਂ ਅਪਲੋਡ ਕਰਨੇ ਆ। ਜਨਰਲ ਕੈਟਾਗਰੀ ਨੂੰ ਛੱਡ ਕੇ ਦੂਜੀ ਕੈਂਡੀਡੇਟਾਂ ਨੇ ਆਪਣਾ ਕਾਸਟ ਕੈਟਾਗਰੀ ਵੀ ਨਾਲ ਕਰਨਾਗਾ। ਐਕਸਪੀਰੀਅੰਸ ਸਰਟੀਫਿਕੇਟ ਹੈਗਾ ਤਾਂ ਲਾ ਦਿਓ, ਨਹੀਂ ਹੈਗਾ ਰਹਿਣ ਦਿਓ। ਆਇਡੈਂਟੀਟੀ ਪ੍ਰੂਫ ਤੁਹਾਡਾ ਆਧਾਰ ਕਾਰਡ ਹੀ ਲੱਗ ਜੂਗਾ, ਇਹ ਕੋਈ ਚੱਕਰ ਨਹੀਂ ਹੈਗਾ। ਤੇ ਦੋ ਤੁਸੀਂ ਪਾਸਪੋਰਟ ਫੋਟੋਆਂ ਨਾਲ ਅਟੈਚ ਕਰ ਦੇਣੀਆਂ ਹੈਗੀਆਂ, ਠੀਕ ਹੈ ਜੀ। ਇਹ ਕਰਕੇ ਤੁਸੀਂ ਆਹ ਐਡਰੈਸ ਤੇ ਆਪਦੀ ਜਿਹੜਾ ਲੈਟਰ ਹੈਗਾ ਉਹ ਭੇਜ ਦੇਣਾ ਹੈਗਾ, ਠੀਕ ਹੈ ਜੀ। ਸਪੀਡ ਪੋਸਟ ਕਰਾ ਦਿਓ, ਜਿਵੇਂ ਮਰਜ਼ੀ ਕਰਾ ਦਿਓ, ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ ਰਾਜੇ। ਤੇ ਭਰ ਸਕਦੇ ਹੋ ਪੋਸਟਾਂ। ਤੇ ਆਪਦੀ ਜਿਹੜਾ ਜੀ ਦੇਖੋ ਪੇਪਰ ਦਾ, ਰਿਟਨ ਪੇਪਰ ਤਾਂ ਆਪਾਂ ਦੇਣ ਦੀ ਤਿਆਰੀ ਕਰਦੇ ਕਰਦੇ, ਜੇ ਤੁਸੀਂ ਇਹੋ ਜਿਹਾ ਪੇਪਰ ਵੀ ਵਿੱਚ ਆਉਂਦਾ ਕੋਈ ਇੰਟਰਵਿਊ ਵਾਲਾ, ਦੇ ਆਇਆ ਕਰੋ, ਕੁਛ ਨਹੀਂ ਹੁੰਦਾ, ਠੀਕ ਹੈ ਜੀ। ਨਾਲੇ ਆਪਣਾ ਐਕਸਪੀਰੀਅੰਸ ਹੀ ਹੁੰਦਾ ਇਹ ਚੀਜ਼ਾਂ ਨਾਲ। ਬਾਕੀ ਜਿਹੜੇ ਕੈਂਡੀਡੇਟ ਪੰਜਾਬ ਪੁਲਿਸ ਦੇ ਦੂਜੇ ਭਰਤੀ ਦੀ ਤਿਆਰੀ ਕਰਦੇ, ਉਹ ਜਲਦੀ ਜਲਦੀ ਬੈਚ ਜੁਆਇਨ ਕਰ ਸਕਦੇ ਆ। ਕਲਾਸਾਂ ਤੁਹਾਡੀਆਂ ਜਲਦ ਤੋਂ ਜਲਦ ਰਾਜੇ ਨਵੀਆਂ ਕਲਾਸਾਂ ਤੁਹਾਡੀਆਂ ਐਡ ਹੋਣ ਜਾ ਰਹੀਆਂ। ਉਹਦੇ ਵਿੱਚ ਇੰਗਲਿਸ਼ ਮੈਂ ਤਾਂ ਨਹੀਂ ਸ਼ੁਰੂ ਕੀਤੀ ਸੀ ਕਿਉਂਕਿ ਬਾ- ਕਾਫੀ ਮਾਤਰਾ ਦੇ ਵਿੱਚ ਇਨਰੋਲ ਕਰ ਰਹੇ ਸੀ ਬੱਚੇ ਕੋਰਸਾਂ ਦੇ ਵਿੱਚ, ਤੇ ਦੋ ਤਿੰਨ ਦਿਨਾਂ ਤੱਕ ਤੁਹਾਡੇ ਇੰਗਲਿਸ਼ ਦੇ ਲੈਕਚਰ ਵੀ ਮੈਂ ਅਪਲੋਡ ਕਰ ਦੇਣੇ ਆ। ਤੇ ਜਲਦੀ ਜਲਦੀ ਰਾਜੇ ਜੁਆਇਨ ਕਰੋ। ਧੰਨਵਾਦ।